ਕਿਉਂ ਮਾਰੀ ਪੁਲਿਸ ਵਾਲੇ ਨੇ ਗੋਲੀ?
ਮੁਲਾਜ਼ਮ ਦਾ ਮੋਬਾਈਲ ਲੈਣ ਗਿਆ ਸੀ ਸ਼ਾਪ ਤੇ, ਜੋ ਪਤਾ ਲੱਗਾ ਵਾ ਉੱਥੇ ਉਹਨੇ ਕੋਈ ਜੋ ਪਤਾ ਲੱਗਾ ਵੀ ਬੈਲਟ ਤੇ ਟਾਈਟ ਕਰਨ ਲੱਗਾ ਜਾਂ ਕਿੱਦਾਂ, ਉਹਦੇ ਕੋਲ ਗੋਲੀ ਚੱਲ ਗਈ।
Amritsar 'ਚ ਇੱਕ ਏਐਸਆਈ ਦੀ ਰਿਵਾਲਵਰ 'ਚੋਂ ਅਚਾਨਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਦੌਰਾਨ ਇੱਕ ਨੌਜਵਾਨ ਜ਼ਖਮੀ ਹੋਇਆ, ਜਿਸ ਦੀ ਹਾਲਤ ਗੰਭੀਰ ਹੈ। ਏਐਸਆਈ ਮੋਬਾਈਲਾਂ ਦੀ ਦੁਕਾਨ ਤੇ ਗਿਆ ਸੀ, ਜਿੱਥੇ ਘਟਨਾ ਵਾਪਰੀ ਤੇ ਘਟਨਾ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ। ਫਿਲਹਾਲ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਨਹੀਂ, ਮੁਲਾਜ਼ਮ ਦਾ ਹਾਂਜੀ ਐਸੀ ਇਹ ਨਾ ਆਏ ਇੱਥੇ ਸਾਡਾ ਇੱਕ ਐਸਆਈ ਹਰਭਜਨ ਸਿੰਘ ਸੀ, ਉਹ ਮੋਬਾਈਲ ਲੈਣ ਗਿਆ ਸੀ ਸ਼ਾਪ ਤੇ, ਜੋ ਪਤਾ ਲੱਗਾ ਵਾ ਉੱਥੇ ਉਹਨੇ ਕੋਈ ਜੋ ਪਤਾ ਲੱਗਾ ਵੀ ਉਹ ਬੈਲਟ ਤੇ ਟਾਈਟ ਕਰਨ ਲੱਗਾ ਜਾਂ ਕਿੱਦਾਂ, ਉਹਦੇ ਕੋਲ ਗੋਲੀ ਚੱਲ ਗਈ ਹੈ।
ਕਿਉਂ ਮਾਰੀ ਪੁਲਿਸ ਵਾਲੇ ਨੇ ਗੋਲੀ? ਕੀ ਹੋਇਆ ਕੀ ਹੈ? ਹੂੰ ਹੂੰ ਪੁਲਿਸ ਵਾਲੇ ਕੋ।
ਹਾਂ, ਹਰਭਜਨ ਸਿੰਘ ਆ ਇਹ, ਅ, ਲਾਂਸ ਰੋਡ ਚੌਂਕ।
ਇਹ ਕਿੱਥੇ ਪੋਸਟਡ ਹੈ ਸਰ?
ਜਿਹਦੇ ਗੋਲੀ ਲੱਗੀ ਉਹਦਾ ਕੀ ਨਾਮ ਸਰ?
ਉਹਦਾ ਨਾਂ ਅੰਕੁਸ਼ ਹੈ ਮੁੰਡੇ ਦਾ, ਉਹਦੀ ਮੋਬਾਈਲਾਂ ਦੀ ਦੁਕਾਨ ਸੀ।
ਅੱਛਾ, ਕੀ ਹੋਇਆ ਕੀ ਹੈ? ਹਾਦਸਾ ਕਿਵੇਂ ਵਾਪਰਿਆ, ਕਿਵੇਂ ਗੋਲੀ ਚੱਲ ਗਈ?
ਇਹ ਇਹ ਹੁਣ ਵੈਰੀ ਵੈਰੀਫਾਈ ਕਰ ਰਹੇ ਆਏ ਅਜੇ ਤੇ ਅਜੇ ਤੇ ਮੈਂ ਅੰਦਰ ਹੀ ਆਇਆ, ਮਿਲ ਗਿਆ। ਇੰਨੀ ਕੁ ਅਜੇ ਜੋ ਤੇ ਤੁਹਾਨੂੰ ਪਤਾ ਲੱਗਾ ਤੁਹਾਨੂੰ ਦੱਸ ਦਿੱਤਾ, ਬਾਕੀ ਵੈਰੀਫਾਈ ਕਰਕੇ ਦੱਸ ਦਿੰਦੇ।
ਸਰ, ਨਹੀਂ, ਉਹ ਕੁਝ ਕੁ ਲੋਕੀ ਕਹਿ ਰਹੇ ਨੇ ਕਿ ਉੱਥੇ ਗੋਲੀ ਚਲਾਈ ਗਈ ਹੈ ਜਾਂ ਚੱਲੀ ਹੈ, ਕਿੱਦਾਂ ਚ?
ਸਾਰੀਆਂ ਚੀਜ਼ਾਂ ਉੱਥੇ ਸੀਸੀਟੀਵੀ ਕੈਮਰਾ ਵੀ ਲੱਗੇ ਆ, ਸਾਰਾ ਕੁਝ ਦੇਖਾਂਗੇ, ਵੈਰੀਫਾਈ ਕਰਾਂਗੇ ਜੋ ਵੀ।
ਨਹੀਂ, ਇਹ ਇਹ ਹਰਭਜਨ ਸਿੰਘ ਉੱਥੇ ਕੀ ਕਰਨ ਗਏ ਸੀ?
ਇਹ ਆਪਣਾ ਮੋਬਾਈਲ ਲੈਣ ਗਿਆ ਸੀ, ਜੋ ਉਹਦੇ ਹੁਣ ਜੋ ਪਤਾ ਲੱਗਾ ਵੀ ਮੋਬਾਈਲ ਕੋਈ ਲੈਣ ਗਿਆ ਸੀ।
ਹੂੰ ਹੂੰ
ਫਿਲਹਾਲ ਫਿਲਹਾਲ ਕੋਈ ਕਾਰਵਾਈ ਕੀਤੀ ਸਰ ਅਜੇ ਤੱਕ?
ਅੰਕੁਸ਼ ਦੇ ਕੀ ਹਾਲਾਤ ਹੈ ਸਰ?
ਨਹੀਂ, ਅਜੇ ਕਰ ਰਹੇ ਆ ਜੀ, ਆ ਗਏ, ਅਜੇ ਪਹੁੰਚੇ ਹੀ ਅਜੇ।
ਅੱਛਾ ਸਰ, ਇੱਕ ਸਰ ਇੱਕ ਹੋਰ ਚੀਜ਼ ਹੈ, ਪਿਸਟਲ ਬਾਹਰ ਕੱਢੀ ਸੀ ਉਹਨਾਂ ਨੇ ਆਪਣੇ ਡੱਬ ਚੋਂ?
ਬਾਕੀ ਤਾਂ ਹਾਂਜੀ ਨਹੀਂ, ਉਹਨੇ ਬੈ- ਬੈਲਟ ਦੇ ਵਿੱਚ ਪਾਈ ਸੀ ਉਹ, ਜੋ ਪਤਾ ਲੱਗਾ ਵਾ। ਬਾਕੀ ਕੈਮਰਾ ਦੇਖਣੀ, ਉੱਥੇ ਕੈਮਰੇ ਲੱਗੇ ਆ, ਸਾਰਾ ਦੇਖਦੇ।
ਨਹੀਂ ਤੇ ਬੈਲਟ ਚੋਂ ਪਿਸਟਲ ਕਿਵੇਂ ਚੱਲ ਗਈ, ਛਾਤੀ 'ਚ ਕਿਵੇਂ ਵੱਜ ਗਈ ਸਰ?
ਨਹੀਂ, ਇਹ ਚੀਜ਼ਾਂ ਜਿਹੜੀਆਂ ਨਾ ਸਾਰੀਆਂ ਦੇਖ ਲੈਂਦੇ ਆ।
ਫਿਰ ਤੇ ਉਹਨਾਂ ਦੇ ਆਪਣੇ ਆਪ ਵਜਣੀ ਚਾਹੀਦੀ ਸੀ, ਐਸਏ ਦੇ ਆਪਣੇ ਵਜਣੀ ਚਾਹੀਦੀ ਸੀ ਜੇ ਬੈਲਟ ਦੇ ਵਿੱਚ ਹੀ ਸੀਗੀ ਪਿਸਟਲ।
ਮੈਂ ਕਿਹਾ ਜੀ ਵੈਰੀਫਾਈ ਕਰ ਰਹੇ ਆ, ਜੋ ਵੀ ਹੋਊ ਕੈਮਰੇ ਸੀਸੀਟੀਵੀ ਫੁਟੇਜ ਸਾਰੀ ਆ ਜਾਣੀ ਹੈ।
ਤੇ ਜਿਹਨੂੰ ਗੋਲੀ ਵੱਜੀ ਉਹਨੂੰ ਕਿੱਥੇ ਵੱਜੀ ਗੋਲੀ?
ਉਹਨਾਂ ਇੱਥੇ ਲੱਗੀ ਆ ਛਾਤੀ।
ਉਹਦੀ ਕੀ ਹਾਲਤ ਕੀ ਉਹਦੀ ਸਰ?
ਉਹਦੀ ਕੰਡੀਸ਼ਨ ਕੀ ਹੈ ਸਰ?
ਉਹ ਡਾ- ਡਾਕਟਰ ਸਾਹਿਬ ਕਰ ਰਹੇ ਆ ਟ੍ਰੀਟਮੈਂਟ, ਅਜੇ ਮੇਰੀ ਗੱਲ ਨਹੀਂ ਹੋਈ।
ਏਐਸਆਈ ਦੇ ਖਿਲਾਫ ਕਾਰਵਾਈ ਕਰੋਗੇ ਜੀ?
ਉਹਦੀ ਕੰਡੀਸ਼ਨ ਕੀ ਹੈ ਜੀ ਇਸ ਵੇਲੇ?
ਏਐਸਆਈ ਦੇ ਖਿਲਾਫ ਕਾਰਵਾਈ ਕਰੋਗੇ?
ਬਿਲਕੁਲ ਬਿਲਕੁਲ, ਜੋ ਜੋ ਕਿਸੇ ਦੀ ਗਲਤੀ ਕਾਰਵਾਈ ਹੋਏਗੀ, ਜੋ ਵੀ ਹੋਏਗੀ।
ਤੇ ਸਰ ਉਹਦੀ ਕੰਡੀਸ਼ਨ ਕੀ ਹੈ ਜਿਹੜੇ ਜਿਹਨੂੰ ਗੋਲੀ ਵੱਜੀ ਹੈ?
ਪਰਿਵਾਰ ਕੀ ਮੰਗ ਹੈਗੀ ਆ, ਕੀ ਕਾਰਵਾਈ ਕੀਤੀ ਜਾਏਗੀ ਤੁਹਾਡੇ
ਕੰਡੀਸ਼ਨ ਡਾਕਟਰ ਸਾਹਿਬ ਨੂੰ ਪੁੱਛਿਆ ਨਹੀਂ ਤੇ ਮਿਲਦੇ ਆ ਜਾ ਕੇ ਪੁੱਛੇ ਕਰ ਰਹੇ ਟ੍ਰੀਟਮੈਂਟ।
ਉਹ ਬਿਆਨ ਦੇਣ ਦੇ ਕਾਬਲ ਹੈ ਪੁਲਿਸ ਉਹ ਜਿਹੜਾ ਮੁਲਾਜ਼ਮ ਜਿਹੜਾ ਮੈਨੂੰ?
ਮੈਂ ਕਿਹਾ ਜੀ ਅੰਦਰ ਜਾ ਕੇ ਪਤਾ ਕਰਦੇ ਆ, ਸਾਰਾ ਕੁਝ ਦੱਸ ਦਿਓ।
ਸਰ, ਪਰ ਇਸ ਤਰ੍ਹਾਂ ਗੋਲੀ ਚੱਲਣੀ ਕਿੰਨੀ
ਉਹ ਵੀ ਜੇ ਜਿਹਦੀ ਵੀ ਕਸੂਰ ਹੈ, ਅਣਗਹਿਲੀ ਹੈ, ਜੋ ਬਣਦੀ
ਜੀ, ਸ਼ੁਕਰੀਆ। ਤਾਂ ਤੁਸੀਂ ਵੇਖ
ਇਸ ਘਟਨਾ ਦੌਰਾਨ ਵੱਡਾ ਸਵਾਲ ਇਹ ਹੈ ਕਿ ਪੁਲਿਸ ਮੁਲਾਜ਼ਮ ਨੇ ਆਪਣਾ ਰਿਵਾਲਵਰ ਮੋਬਾਈਲਾਂ ਦੀ ਦੁਕਾਨ ਤੇ ਬਾਹਰ ਕੱਢਿਆ ਹੀ ਕਿਉਂ? ਫਿਲਹਾਲ ਪੁਲਿਸ ਦੇ ਵੱਡੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। Amritsar ਤੋਂ ਵੰਸ਼ਦੀਪ ਦੀ ਰਿਪੋਰਟ, D five channel Punjabi. ਕੀ ਹੁੰਦੀ ਹੈ ਜਮਾਬੰਦੀ? ਕਿਵੇਂ ਬਣਦੀ ਹੈ ਵਸੀਅਤ? ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ dot com.
D five Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।